ਮੋਟਰਸਾਈਕਲ ਜਿੱਤ ਕੇ ਪਹਿਲਾ ਵਾਜਾ ਕਰਵਾਈ ਹੋਈ ਆ। 12 ਅਪ੍ਰੈਲ ਦੀ ਗੱਲ ਕਰੀਏ, ਇਹ ਮੁੰਡੇ ਦਾ ਕਹਿੰਦੇ ਕਮਲ ਦਾ ਇਹ ਟਰੈਕਟਰ ਕਹਿੰਦੇ ਜੈਕਾਰੇ ਦੀ ਰਵਾਨਗੀ ਨਾਲ ਜੱਗਾ ਜੀ ਅੱਗੇ ਵੱਲ ਵਧਿਆ ਵਾ।
ਆਓ, ਜੈਕਾਰੇ ਨਾਲ ਕਹਿੰਦੇ ਰਵਾਨਗੀ ਹੁੰਦੀ ਹੈ ਇਸ ਟਰੈਕਟਰ ਦੀ। ਬੋਲੇ ਸੋ ਨਿਹਾਲ।
ਕੁਲਵੰਤ ਟਾਈਮ ਵਾਲਾ ਵੀ ਲਾਵੋ ਜੀ। ਹਰਸਿਮਰਨ ਸਫੀਪੁਰੀਆ ਦੀਪ ਦਾ
ਮੁੰਡਾ ਕਹਿੰਦੇ ਬਠਿੰਡੇ ਜ਼ਿਲ੍ਹੇ ਤੋਂ ਚੱਲ ਕੇ ਆਇਆ। ਆਹ ਸਾਬੋ ਕੀ ਤਲਵੰਡੀ ਦਾ ਏਰੀਆ ਤੇ ਉਹਨਾਂ ਪਿੰਡ ਮੇਰੇ ਵੀਰੋ ਇਸ ਨੌਜਵਾਨ ਦਾ ਕਮਲ ਨਾਮ ਹੈ, ਜੈਜੀ ਕਕੌਟ ਮਾਣ ਕਰਦਾ, ਆਹ ਚੰਨੀ ਹਰੀਪੁਰੀਆ ਮਾਣ ਕਰਦਾ। ਮੁੰਡੇ ਦੀ ਖੇਡ ਦੇ ਉੱਤੇ ਮੇਰੇ ਵੀਰੋ ਉਹ ਲੈਬ ਜੁੜ ਗਿਆ, ਜੈਜੀ ਕਕੌਟ, ਚੰਨੀ ਹਰੀਪੁਰ ਲੈਬ ਜੁੜ ਗਿਆ।
ਉਹ ਲੈਬ ਜੁੜ ਗਿਆ ਕਹਿੰਦੇ ਹਰੀਪੁਰੀਆ ਚੰਨੀ ਤੇ ਜੈਜੀ ਕਕੌਟ ਹੋਣੀਂ। ਆਹ ਟਰੈਕਟਰ ਮੇਰੇ ਵੀਰੋ, ਕਹਿੰਦੇ ਗੱਡੀ ਦੇਖੋ ਟਰੈਕਟਰ ਦੀ। ਉਹ ਮੁੰਡੇ ਨੂੰ ਕਮਲ ਕਹਿੰਦੇ ਆ, ਸਲੈਂਸਰ ਦੇ ਵਿੱਚੋਂ ਧੂੰਆਂ ਕਹਿੰਦੇ ਇੰਜ ਇੰਜ ਨਿਕਲਦਾ ਜਿਵੇਂ ਮਾਲ ਗੱਡੀ ਦਾ ਇੰਜਣ। ਕਹਿੰਦੇ ਮੇਰੇ ਵੀਰੋ ਲੋਡ ਲੈਂਦਾ ਹੋਵੇ। ਆਹ ਦੂਜੇ ਪਾਸੇ ਦੇਖੀਏ, ਆਹ ਨਜ਼ਾਰਾ ਵੱਖਰਾ ਕਿ ਚੋਈ ਮੁੰਡਾ, ਕਿ ਚੋਈ ਗੁਰੂਆ।
ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਮਾਲ ਹੋਈ ਪਈ ਆ। ਆਹ ਧਰਤੀ ਕਹਿੰਦੇ ਧਰਮਗੜ੍ਹ ਪਿੰਡ ਦੀ, ਮੇਲਾ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਆਹ ਸਵਾਦ ਵੱਖਰਾ ਮੇਰੇ ਵੀਰੋ, ਸਵਾਦ ਵੱਖਰਾ। ਇੱਧਰ ਹੀ ਯਾਰ ਬੇਲੀ ਪੁੱਜ ਗਿਆ, ਗੁਰੀ ਤੂਰ, ਆਹ ਵੱਡੇ ਕਾਫਲੇ ਨਾਲ।
ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਸਾਰੇ ਵੀਰ ਕਹਿੰਦੇ ਝਾੜੀਆਂ ਬਗਾਲੇ ਵਿੱਚ ਹੋਇਆ। ਇੱਧਰ ਕਮਲ ਆਉਂਦਾ, ਕਮਲ ਆਉਂਦਾ ਮੇਰੇ ਵੀਰੋ, ਬੱਲੇ ਬੱਲੇ ਬੱਲੇ, ਕਿੱਥੇ ਗੁਰੂਆ। ਆ
ਬੱਲੇ ਬੱਲੇ।
ਇਹਦਾ ਟਾਈਮ ਨੋਟ ਕਰੋ ਜੀ।
1 ਮਿੰਟ 42 ਸਕਿੰਟ।
1 ਮਿੰਟ 42 ਸੈਕਿੰਡ 90 ਮਾਈਕਰੋ।
ਇੱਕ ਵਾਰੀ ਤਾੜੀ।
1 ਮਿੰਟ 42 ਸੈਕਿੰਡ 90 ਮਾਈਕਰੋ ਦਾ ਸਮਾਂ ਲੱਗਿਆ ਮੇਰੇ ਵੀਰੋ। ਇਹ ਕਹਿੰਦੇ ਮੁੰਡਾ ਕਮਲ ਦਮਦਮਾ ਸਾਹਿਬ ਮੋਡੀਫਿਕੇਸ਼ਨ ਵਾਲਾ ਸਾਡਾ ਵੀਰ ਵਿਸ਼ੇਸ਼ ਤੌਰ ਤੇ ਜਿਹੜਾ ਪੁੱਜਿਆ, ਇਹਦਾ ਟਾਈਮ 1:42.90, 1:42.90।